ਸਿੱਖੀ ਦੀ ਤਾਂ ਮੁੱਢ ਤੋਂ ਰੀਤ ਏ ਚੱਲਦੀ ਆਈ ਐ, ਲੱਖਾਂ ਦੁੱਖ ਤੇ ਕਸ਼ਟ ਕੌਮ ਏ ਚੱਲਦੀ ਆਈ ਐ। ਸਿੰਘ ਮੁਖ ਚੋਂ ਸੀ ਨਹੀਂ ਕਹਿੰਦੇ, ਲੱਖ ਜ਼ਾਲਮ ਜ਼ੁਲਮ ਕਮਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਆਰਿਆਂ ਦੇ ਨਾਲ ਤਨ ਚਿਰਵਾਉਣੇ ਸੌਖੇ ਨਹੀਂ ਹੁੰਦੇ, ਚਰਖੜੀਆਂ ਤੇ ਗੇੜੇ ਲਾਉਣੇ ਸੌਖੇ ਨਹੀਂ ਹੁੰਦੇ। ਪਰ ਬੰਦ ਬੰਦ ਕਟਵਾ ਕੇ ਸਿੰਘ ਆਪਣਾ ਫਰਜ਼ ਨਿਭਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ।